ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ My Punjabi TV ਦੇ ਨਾਲ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। Mumbai ਹਮਲਿਆਂ ਦਾ Mastermind Hafiz Saeed ਦਾ ਬੇਟਾ TalhaSaeed ਹੁਣ ਪਾਕਿਸਤਾਨ 'ਚ ਸੰਸਦ ਮੈਂਬਰ ਬਣ ਸਕਦਾ ਹੈ। ਜੀ ਹਾਂ, ਪਾਕਿਸਤਾਨੀ ਅਖਬਾਰ ਦੀ ਰਿਪੋਰਟ ਦੇ ਮੁਤਾਬਿਕ ਤਲਹਾ ਪਾਕਿਸਤਾਨ ਮਰਕਜ਼ੀ ਮੁਸਲਿਮ ਲੀਗ ਪੀ ਐਮ ਐਮ ਐਲ ਦੀ ਟਿਕਟ ਤੇ ਚੋਣ ਲੜ ਰਿਹਾ ਹੈ। ਦੱਸ ਦਈਏ ਕਿ ਇਸ ਪਾਰਟੀ ਨੂੰ ਆਪਣਾ ਸਾਰਾ ਫੰਡ Hafiz Saeed ਦੇ ਅਣਜਾਣ ਸਰੋਤਾਂ ਤੋਂ ਮਿਲਦਾ ਹੈ। ਇੱਥੇ ਦੱਸ ਦਈਏ ਕਿ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਪਾਰਟੀ ਦਾ ਨਾਂ ਵੀ ਸਈਦ ਦੀ ਪਾਰਟੀ ਨਾਲ ਮਿਲਦਾ ਜੁਲਦਾ ਹੈ ਤੇ ਨਵਾਜ਼ ਸ਼ਰੀਫ ਦਾ ਨਾਂ P M M L N Pakistan Muslim League Nawaz ਹੈ। ਦੱਸ ਦਈਏ ਕਿ ਪਾਕਿਸਤਾਨ ਵਿੱਚ ਆਮ ਚੋਣਾਂ ਜਿਹੜੀਆਂ ਉਹ ਅੱਠ ਫਰਵਰੀ ਦੋ ਹਜ਼ਾਰ ਚੌਵੀ ਨੂੰ ਹੋਣਗੀਆਂ। ਇਹ ਵੀ ਗੱਲ ਹੈ ਕਿ Hafiz Saeed ਇਸ ਸਮੇਂ ਜੇਲ੍ਹ ਵਿੱਚ ਹੈ, ਪਰ ਹਾਲਾਂਕਿ ਕਈ ਮੀਡੀਆ ਰਿਪੋਰਟਰਾਂ ਦੇ ਮੁਤਾਬਿਕ ਦੱਸਿਆ ਗਿਆ ਹੈ ਤੇ ਉੱਥੇ ਹੀ ਪਾਕਿਸਤਾਨੀ ਪੱਤਰਕਾਰਾਂ ਨੇ ਵੀ ਖੁਲਾਸਾ ਕੀਤਾ ਹੈ ਕਿ ਸਈਦ ਜਿਹੜੇ ਨੇ ਜੇਲ੍ਹ ਵਿੱਚ ਨਹੀਂ ਹੈ, ਸਗੋਂ ਆਪਣੇ ਘਰ ਵਿੱਚ ਹੈ। ਇੱਕ ਵਾਰ ਉਹਨਾਂ ਦੇ ਘਰ ਜਿਹੜਾ ਹੈ ਉਹ ਬਾਹਰ ਹਮਲਾ ਵੀ ਹੋਇਆ ਹੈ, ਜਿਸ ਦੇ ਉੱਪਰ ਜਾਂਚ ਵੀ ਕੀਤੀ ਜਾ ਰਹੀ ਹੈ। ਸੋਮਵਾਰ ਨੂੰ ਜਾਰੀ ਇੱਕ ਪਾਕਿਸਤਾਨੀ ਅਖਬਾਰ ਦੀ ਰਿਪੋਰਟ ਦੇ ਮੁਤਾਬਿਕ ਹਾਫਿਜ਼ ਮੁਹੰਮਦ ਸਈਦ ਦਾ ਬੇਟਾ ਤਲਹਾ ਵੀ ਅੱਠ ਫਰਵਰੀ ਦੋ ਹਜ਼ਾਰ ਚੌਵੀ ਨੂੰ ਹੋਣ ਵਾਲੀਆਂ ਆਮ ਚੋਣਾਂ 'ਚ ਉਮੀਦਵਾਰ ਹੋਵੇਗਾ। ਤਲਹਾ ਲਾਹੌਰ ਦੀ ਐਨ ਏ ਇੱਕ ਸੌ ਸਤਾਈ ਸੀਟ ਤੋਂ ਪੀ ਐਮ ਐਮ ਐਲ ਦੀ ਟਿਕਟ ਤੇ ਚੋਣ ਲੜ ਰਹੇ ਹਨ ਅਤੇ ਨਾਮਜ਼ਦਗੀ ਪੱਤਰ ਦਾਖਲ ਕਰ ਚੁੱਕੇ ਹਨ। ਇਸ ਪਾਰਟੀ ਦੇ ਪ੍ਰਧਾਨ ਖਾਲਿਦ ਮਸੂਦ ਸਿੰਧੂ ਹਨ। ਉਹ ਐਨ ਏ ਇੱਕ ਸੌ ਤੀਹ ਸੀਟ ਤੇ ਚੋਣ ਲੜ ਰਹੇ ਹਨ ਅਤੇ ਇੱਥੇ ਉਹਨਾਂ ਦਾ ਮੁਕਾਬਲਾ ਸਾਬਕਾ ਪ੍ਰਧਾਨ ਮੰਤਰੀ ਅਤੇ P M M L N supremo Nawaz Sharif ਨਾਲ ਹੈ। ਤਲਹਾ ਦੀ ਪਾਰਟੀ ਦਾ ਚੋਣ ਨਿਸ਼ਾਨ ਦੱਸ ਦਈਏ ਕਿ ਕੁਰਸੀ ਹੈ। ਉੱਥੇ ਹੀ ਅੱਤਵਾਦੀਆਂ ਦੀ ਭਰਤੀ ਅਤੇ ਫੰਡ ਇਕੱਠਾ ਕਰਨ ਤੋਂ ਇਲਾਵਾ ਤਲਹਾ ਭਾਰਤ ਅਤੇ ਅਫਗਾਨਿਸਤਾਨ ਵਿੱਚ ਭਾਰਤੀ ਹਿੱਤਾਂ ਤੇ ਹਮਲਿਆਂ ਦੀ ਯੋਜਨਾ ਬਣਾਉਂਦਾ ਰਹਿੰਦਾ ਹੈ। ਪਾਕਿਸਤਾਨ ਵਿੱਚ ਉਸ ਦੀ ਆਵਾਜਾਈ ਤੇ ਕੋਈ ਪਾਬੰਦੀ ਨਹੀਂ ਹੁੰਦੀ ਹੈ। ਤਲਹਾ ਆਪਣੀਆਂ ਮੀਟਿੰਗਾਂ ਵਿੱਚ ਭਾਰਤ, ਇਜ਼ਰਾਈਲ, ਅਮਰੀਕਾ ਅਤੇ ਪੱਛਮੀ ਦੇਸ਼ਾਂ ਦੇ ਖਿਲਾਫ ਜਿਹਾਦ ਦੀਆਂ ਧਮਕੀਆਂ ਦਿੰਦਾ ਰਹਿੰਦਾ ਹੈ। ਪੀ ਐਮ ਐਮ ਐਲ ਦੀ ਮਿਲੀ ਮੁਸਲਿਮ ਲੀਗ ਦਾ ਹਿੱਸਾ ਰਹੀ ਹੈ। ਮਿਲੀ ਮੁਸਲਿਮ ਲੀਗ ਅਸਲ ਵਿੱਚ Hafiz Saeed ਦੇ ਸੰਗਠਨ ਜਮਾਤ ਉਦ ਦਾਵਾ ਦਾ ਸਿਆਸੀ ਵਿੰਗ ਹੈ। ਹਾਲਾਂਕਿ ਸਈਦ ਦੀ ਪਾਰਟੀ ਦੋ ਹਜ਼ਾਰ ਅਠਾਰਾਂ ਦੀਆਂ ਚੋਣਾਂ 'ਚ ਕੁਝ ਖਾਸ ਨਹੀਂ ਕਰ ਸਕੀ। ਇਸ ਦਾ ਕਾਰਨ ਇਹ ਸੀ ਕਿ ਉਸ ਸਮੇਂ ImranKhan ਦੀ ਪਾਰਟੀ ਪਾਕਿਸਤਾਨ ਤਹਿਰੀਕ ਇਨਸਾਫ ਪੀ ਟੀ ਆਈ ਨੂੰ ਫੌਜ ਦਾ ਖੁੱਲ੍ਹਾ ਸਮਰਥਨ ਹਾਸਲ ਸੀ ਅਤੇ ਉਸ ਦੌਰਾਨ ImranKhan ਨੇ ਚੋਣਾਂ ਜਿੱਤੀਆਂ ਅਤੇ ਬਾਅਦ ਵਿੱਚ ਪ੍ਰਧਾਨ ਮੰਤਰੀ ਬਣ ਗਏ ਤੇ ਉਸ ਨੂੰ ਅਪ੍ਰੈਲ ਦੋ ਹਜ਼ਾਰ ਤੇਈ ਵਿੱਚ ਬੇਭਰੋਸਗੀ ਮਤੇ ਰਾਹੀਂ ਹਟਾ ਦਿੱਤਾ ਗਿਆ ਸੀ। ਜੂਨ ਦੋ ਹਜ਼ਾਰ ਇੱਕੀ 'ਚ ਚੀਨ ਨੇ ਪਾਕਿਸਤਾਨੀ ਅੱਤਵਾਦੀ ਅਬਦੁਲ ਰਹਿਮਾਨ ਮੱਕੀ ਨੂੰ ਸੁਰੱਖਿਆ ਦੀ ਗਲੋਬਲ ਅੱਤਵਾਦੀ ਸੂਚੀ 'ਚ ਸ਼ਾਮਿਲ ਕਰਨ ਤੋਂ ਹਟਾ ਦਿੱਤਾ ਸੀ। ਖਾਸ ਗੱਲ ਇਹ ਹੈ ਕਿ ਮੱਕੀ Hafiz Saeed ਦਾ ਜੀਜਾ ਹੈ ਤੇ ਉਸ ਨੂੰ ਲਸ਼ਕਰ ਏ ਤੋਇਬਾ ਦਾ ਫਾਈਨਾਂਸਰ ਵੀ ਮੰਨਿਆ ਜਾਂਦਾ ਹੈ।
ਤੇ ਉਹਦੇ ਦੋ ਹਜ਼ਾਰ ਇੱਕੀ ਵਿੱਚ ਪਾਕਿਸਤਾਨ ਦੀ ਅੱਤਵਾਦ ਵਿਰੋਧ ਅਦਾਲਤ ਤੇ ਅੱਤਵਾਦੀ ਫੰਡਿੰਗ ਦੇ ਦੋ ਦੋ ਮਾਮਲਿਆਂ ਵਿੱਚ ਜਮਾਤ ਉਦ ਦਾਵਾ ਦੇ ਨੇਤਾ Hafiz Saeed ਨੂੰ ਬੱਤੀ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਸੀ। ਤੇ ਜਿੱਥੇ ਛੱਬੀ ਤੋਂ ਗਿਆਰਾਂ Mumbai ਹਮਲਿਆਂ ਦੇ ਇਸ ਮਾਸਟਰਮਾਈਂਡ ਨੂੰ ਕੁੱਲ ਸੱਤ ਮਾਮਲਿਆਂ ਵਿੱਚ ਅਠਾਸੀ ਸਾਲ ਦੀ ਸਜ਼ਾ ਸੁਣਾਈ ਗਈ। ਹਾਲਾਂਕਿ ਇਸ ਗੱਲ ਤੇ ਪੁਖਤਾ ਸਬੂਤ ਹਨ ਕਿ ਉਹ ਪਾਕਿਸਤਾਨ ਦੀ ਖੁਫੀਆ ਏਜੰਸੀ ਏਐਸਆਈ ਦੀ ਨਿਗਰਾਨੀ ਹੇਠ ਜੇਲ੍ਹ ਦੀ ਬਜਾਏ ਘਰ ਵਿੱਚ ਹੈ। ਸਈਦ ਲਗਭਗ ਚਾਰ ਸਾਲਾਂ ਤੋਂ ਕਿਸੇ ਵੀ ਜਨਤਕ ਪਲੇਟਫਾਰਮ ਤੇ ਨਹੀਂ ਦੇਖਿਆ ਗਿਆ। ਤੇ ਉੱਥੇ ਹੀ ਪਾਕਿਸਤਾਨੀ ਸਰਕਾਰ ਕਹਿੰਦੀ ਰਹੀ ਹੈ ਕਿ Hafiz Saeed ਜੇਲ੍ਹ ਵਿੱਚ ਹੈ। ਹਾਲਾਂਕਿ ਪਾਕਿਸਤਾਨ ਦੇ ਕੁਝ ਪੱਤਰਕਾਰਾਂ ਦਾ ਦਾਅਵਾ ਹੈ ਕਿ ਉਹ ਏਐਸਆਈ ਦੀ ਸਖਤ ਨਿਗਰਾਨੀ ਹੇਠ ਹੈ ਅਤੇ ਲਾਹੌਰ ਦੇ ਕਿਸੇ ਘਰ ਵਿੱਚ ਰਹਿੰਦਾ ਹੈ, ਜਿੱਥੇ ਧਮਾਕਾ ਹੋਇਆ ਸੀ। ਲਾਹੌਰ ਪੁਲਿਸ ਮੁਤਾਬਿਕ ਇਹ ਜ਼ਬਰਦਸਤ ਧਮਾਕੇ ਵਿੱਚ ਕਰੀਬ ਤੀਹ ਕਿਲੋਗ੍ਰਾਮ ਵਿਸਫੋਟਕਾਂ ਦੀ ਵਰਤੋਂ ਕੀਤੀ ਗਈ ਸੀ, ਜਿਸ ਵਿੱਚ ਵਿਦੇਸ਼ ਵਿੱਚ ਬਣੇ ਸਮਾਨ ਦੀ ਵਰਤੋਂ ਹੈ।